ਮੇਰੀ ਨਜ਼ਰ ਸੀ ਕੁਝ ਪਲ ਰੁਕੀ। ਕੀ ਲਿਖਾਂ ਤੇ ਕੀ ਸੁਣਾਵਾਂ, ਕੀ ਲਿਖਾਂ ਤੇ ਕੀ ਸੁਣਾਵਾਂ, ਕੁਝ ਨਾ ਦਿਲ ਨੂੰ ਭਾਵੇ। ਕਲਮ ਬੋਲ ਪਈ ਆ ਕੇ ਕਹਿੰਦੀ, ਉਹ ਲਿਖ ਜਿਸ ਨੂੰ ਪੜ੍ਹ ਕੇ ਹਰ ਕੋਈ ਨੀਰ ਵਹਾਵੇ। ਕਹਿੰਦੀ, ਉਹ ਲਿਖ ਜਿਸ ਨੂੰ ਪੜ੍ਹ ਕੇ ਹਰ ਕੋਈ ਨੀਰ ਵਹਾਵੇ। ਫਿਰ ਲਿਖਿਆ ਮੈਂ ਦਰਦ ਅਵੱਲਾ ਤੇ ਅੱਖੀਓਂ ਨੀਰ ਵਹਾਇਆ। ਪਤਾ ਨਹੀਂ ਇਹ ਨਸ਼ਾ ਚੰਦਰਾ ਕਿੱਧਰੋਂ ਦੇਸ਼ 'ਚ ਆਇਆ। ਪੁੱਤ ਨਸ਼ੇੜੀ ਆ ਕੇ ਜਦ ਘਰ ਸੱਧਰਾਂ ਨੂੰ ਲਾਂਬੂ ਲਾਏ। ਕਲਮ ਬੋਲ ਪਈ ਆ ਕੇ ਕਹਿੰਦੀ, ਉਹ ਲਿਖ ਜਿਸ ਨੂੰ ਪੜ੍ਹ ਕੇ ਹਰ ਕੋਈ ਨੀਰ ਵਹਾਏ। ਗੁਰੂ ਘਰਾਂ ਵਿੱਚ ਹੋਣ ਬੇਅਦਬੀਆਂ, ਗੁਰੂ ਘਰਾਂ ਵਿੱਚ ਹੋਣ ਬੇਅਦਬੀਆਂ, ਰਿਹਾ ਡਰ ਨਾ ਮਨ ਵਿੱਚ ਕੋਈ। ਵਿੱਚ ਮੰਦਰਾਂ ਦੇ ਕੀ ਕੁਝ ਹੁੰਦਾ, ਵਿੱਚ ਮੰਦਰਾਂ ਦੇ ਕੀ ਕੁਝ ਹੁੰਦਾ, ਸੋਚ ਸੋਚ ਕੇ ਅੱਖ ਮਮਤਾ ਦੀ ਰੋਈ। ਕਿੱਥੇ ਜਾ ਕੇ ਦਰਦ ਵੰਡਾਈਏ, ਕਿੱਥੇ ਜਾ ਕੇ ਦਰਦ ਵੰਡਾਈਏ, ਕੋਈ ਨਾ ਗਲ ਨਾਲ ਲਾਏ। ਕਲਮ ਬੋਲ ਪਈ ਆ ਕੇ ਕਹਿੰਦੀ, ਉਹ ਲਿਖ ਜਿਸ ਨੂੰ ਸੁਣ ਕੇ ਹਰ ਕੋਈ ਨੀਰ ਵਹਾਏ। ਰਿਸ਼ਤੇ ਖੇਰੂੰ ਖੇਰੂੰ ਹੋ ਗਏ, ਮਾਪੇ ਵਿੱਚ ਆਸ਼ਰਮਾਂ ਰੋ ਰਹੇ। ਪੁੱਤਾਂ ਵਾਲੇ ਧੀਆਂ ਪਾਲਣ, ਪੁੱਤਾਂ ਵਾਲੇ ਧੀਆਂ ਪਾਲਣ, ਦਾਜ ਦੇ ਲੋਭ 'ਚ ਨੂੰਹਾਂ ਜਾਲਣ। ਕੌਣ ਕਿਸੇ ਨੂੰ ਕੀ ਸਮਝਾਏ, ਉਲਟੀ ਵਾੜ ਖੇਤ ਨੂੰ ਖਾਏ। ਕਲਮ ਬੋਲ ਪਈ ਆ ਕੇ ਕਹਿੰਦੀ, ਉਹ ਲਿਖ ਜਿਸ ਨੂੰ ਸੁਣ ਕੇ ਹਰ ਕੋਈ ਨੀਰ ਵਹਾਏ। ਪਾਣੀ ਦੇ ਵਿੱਚ ਜ਼ਹਿਰਾਂ ਘੁਲੀਆਂ, ਪਾਣੀ ਦੇ ਵਿੱਚ ਜ਼ਹਿਰਾਂ ਘੁਲੀਆਂ, ਚੁੰਨੀ ਅੱਜ ਮੁਟਿਆਰਾਂ ਭੁੱਲੀਆਂ। ਲੱਚਰਤਾ ਵੱਲ ਇਹ ਜੱਗ ਜਾਂਦਾ, ਚੰਗਾ ਸਾਹਿਤ ਤਾਂ ਰੁਲਦਾ ਜਾਂਦਾ। ਲੱਚਰਤਾ ਵੱਲ ਇਹ ਜੱਗ ਜਾਂਦਾ, ਚੰਗਾ ਸਾਹਿਤ ਤਾਂ ਰੁਲਦਾ ਜਾਂਦਾ। ਸੁੱਖੀ ਸੋਚ ਕੇ ਦਿਲ ਘਬਰਾਏ। ਕਲਮ ਬੋਲ ਪਈ ਆ ਕੇ ਕਹਿੰਦੀ, ਉਹ ਲਿਖ ਜਿਸ ਨੂੰ ਸੁਣ ਕੇ ਹਰ ਕੋਈ ਨੀਰ ਵਹਾਏ। ਕਲਮ ਬੋਲ ਪਈ ਆ ਕੇ ਕਹਿੰਦੀ, ਜਿਸ ਨੂੰ ਸੁਣ ਕੇ ਹਰ ਕੋਈ ਨੀਰ ਵਹਾਏ। ਸ਼ੁਕਰੀਆ।
ਬਹੁਤ ਧੰਨਵਾਦ ਜੀ।